ਮਿੱਤਰੋ, ਕੀ ਹਾਲ ਚਾਲ ਆ? ਹੋ ਤੁਸੀਂ ਸਾਰਿਆਂ ਠੀਕ ਹੋਵੋਗੇ ਤੇ ਸਭ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਵੇਖ ਸਕਦੇ ਆ ਆਪਾਂ ਗੰਨੇ ਟਰਾਲੀ ਕੱਢਾਂਗੇ, ਚਾਬੀ ਦੇ ਥੱਲੇ ਓਕੇ। ਨੂੰ ਸਵਰਾਜ ਕਰਾਂਗੇ ਸਟਾਰਟ ਤੇ ਕੱਢਾਂਗੇ। ਹਾਂ, ਕੀ ਕਰਨ ਦੇ ਇੱਥੇ?
ਕੁਛ ਨਹੀਂ, ਕੁਛ ਨਹੀਂ।
ਹੈਂ, ਕੀ ਕਰਨ ਦੇ ਇੱਥੇ?
ਵੀਰੇ ਕਿੱਥੇ ਚੱਲੇ? ਅਰੇ ਬਹੁਤ ਸਾਰੀ ਇੰਕਾ। ਵੀਰੇ ਕਿੱਥੇ ਚੱਲੇ?
ਮੈਂ ਮੈਂ ਚੱਲਾਂ ਦੂਰ।
ਖੁਦ ਦਾ ਕਹਿੰਦੀ ਆ। ਕੀ ਕਰਨਾ ਕੰਮ ਆ?
ਹਾਂ, ਇਹ ਕੰਮ ਆ, ਹੁਣ ਕਰਾਂਗੇ ਸਟਾਰਟ, ਕੰਮ ਹੀ ਕਰਨਾ, ਹੋਰ ਕੀ ਕਰਨਾ।
ਰੋਲ ਕੰਮ ਦੇ ਕਰਦੇ।
ਹੁਣ ਟਰੈਕਟਰ ਸਟਾਰਟ, ਇਹਨੂੰ ਗਰਮ ਕਰਾਂਗੇ ਦਸ ਪੰਦਰਾਂ ਮਿੰਟ, ਫਿਰ ਲੈ ਕੇ ਚੱਲਦੇ ਇਹਨੂੰ। ਏਦਾਂ ਹੈ ਕਿ ਡੈਡੀ ਕਹਿੰਦਾ ਕਿ ਟਰੈਕਟਰ ਟਰਾਲੀ ਨਿਕਲੀ ਨਿਕਲੇ ਟਰੈਕਟਰ ਤੋਂ, ਤੇ ਆਪਾਂ ਟਰੈਕਟਰ ਦੋ ਲੈ ਕੇ ਜਾਣੇ ਆ। ਹੁਣ ਆਪਾਂ ਕਰਾਂਗੇ ਇਹਨੂੰ ਸਟਾਰਟ ਤੇ ਕਰੋ ਚੈੱਕ। ਆਪਾਂ ਟਰੈਕਟਰ ਚੰਗੀ ਤਰ੍ਹਾਂ ਗਰਮ ਕਰਕੇ ਤੇ ਆ ਅੰਕਲ ਹੈ ਆਪਣਾ।
ਟੋਜਨ ਦਾ ਰੱਖ ਲਾ, ਟੋਜਨ ਰੱਖ ਲਾ।
ਕਿੱਦਾਂ ਟੋਜਨ ਵਿੱਚ ਹੀ ਦੇਖੋ, ਅੱਠ ਟੋਜਨ ਲਿਆ, ਦੇਖਾਂ ਮਾ ਕਰੋ ਚੈੱਕ, ਟੋਜਨ ਲਿਆ
ਵਧੀਆ ਆ ਟੋਜਨ,
ਤੇ ਨਾ ਟੁੱਟਣਾ ਨਾ ਕੁਝ। ਦੇਖ ਕਿੱਡਾ ਮੋਟਾ ਆ। ਸਹੀ ਆ।
ਸਹੀ ਆ। ਚੱਲ ਆ ਜਾ,
ਮੈਂ ਗਰਮ ਕਰ ਲਈਏ।
ਚੱਲ ਆ।
ਆਓ, ਪਹਿਲਾਂ ਟਰੈਕਟਰ ਸਟਾਰਟ ਕੀਤਾ ਸੀ, ਗਰਮ ਕਰ ਲਾ, ਫਿਰ ਚੱਲਦੇ ਆ। ਟਰੈਕਟਰ ਦੀ ਇਹ ਨਵਾਂ ਨਵਾਂ ਚ ਬੜਕਾ ਬੁੜ ਘੱਟ ਹੀ ਆ।
ਰੇਸ ਨਾ ਦੇ, ਰੇਸ ਨਾ ਦੇ, ਰੇਸ ਨਾ ਦੇਈਂ।
ਹਾਂ,
ਮੈਂ ਕਿਹਾ ਗਰਮ ਠੰਡਾ ਕਰਕੇ ਆ ਜਾ।
ਆ ਜਾ। ਉਹਨੇ ਮਾਰੀ ਆ ਸੈਲਫ।
ਬਾਪੂ ਰੋਟੀ ਤੇ ਰਹਿੰਦਾ ਹੈ ਨਾ, ਮੈਂ ਆਉਣਾ ਵੀ ਆ।
ਆਹੋ, ਤੇ ਇਹ ਆਪਾਂ ਟਰਾਲੀ ਲੈ ਕੇ ਜਾਣੀ ਆ ਭੋਗਪੁਰ ਮਿੱਲ, ਤੇ ਮੈਂ ਟਰਾਲੀ ਕਢਾ ਕੇ ਆ ਜਾਣੀ ਟਰੈਕਟਰ ਲੈ ਕੇ, ਤੁਸੀਂ ਛੱਡ ਆਇਓ।
ਹਾਂ, ਆ ਛੱਡਿਆ ਮੈਂ ਕਿ ਚੱਲ ਆ।
ਆਓ ਆ ਕੇ ਇਹਦੇ ਵਿੱਚ ਆ ਗਏ ਸੀਗੇ ਤੇ ਤੁਹਾਨੂੰ ਦਿਖਾਉਂਦੇ ਆ ਟਰਾਲੀ ਆਪਾਂ ਲੱਦੀ ਸੀ। ਤੇ ਡੈਡੀ ਮੇਰਾ ਮੇਰੇ ਤੋਂ ਪਹਿਲਾਂ ਪਹੁੰਚ ਗਿਆ ਤੇ ਨਾਲ ਆਪਣਾ ਭਰਾ ਆਇਆ ਸੀਗਾ ਅਮਨਜੋਤ। ਤੇ ਆਹ ਟਰਾਲੀ ਖੜੀ, ਹੁਣ ਆਪਾਂ ਪਾਵਾਂਗੇ ਪਹਿਲਾਂ ਸਵਰਾਜ, ਫੇਰ ਅੱਗੇ ਪਕਾਵਾਂਗੇ ਹੌਲੈਂਡ। ਤੁਹਾਨੂੰ ਦਿਖਾਉਂਦੇ ਆ। ਉਹ ਯਾਰ ਉੱਧਰ ਲਾ ਦੇ, ਕਰਾਉਂਦੇ ਤੁਹਾਨੂੰ ਚੈੱਕ। ਇਹ ਆਪਾਂ ਦਾ ਦੋ ਪਾਉਣ ਲੱਗੇ, ਰਾਹ ਤਾਂ ਪੱਕਾ, ਪਰ ਅੱਗੇ ਨਾ ਮੀਂਹ ਪੈਣ ਚਿੱਕੜ ਤੇ ਪਿਆ ਆ। ਹਾਂ, ਕਰ ਸਕਦੇ ਆ। ਬੈਠਾ ਮੈਂ ਟਰੈਕਟਰ ਦੇ ਅੱਗੇ, ਟਰਾਲੀ ਪਾਉਣ ਲੱਗੇ ਤਾਂ ਦਿਖਾਉਣੇ, ਰੁਕ ਜਾਓ।
ਟਰੈਕਟਰ ਚੱਕ ਨਾ ਹੋਵੇ ਟਰੈਕਟਰ, ਭਾਰ ਵੀ ਬਹੁਤ ਮੁੰਡੇ ਦਾ।
ਚੱਕ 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 ਤੇ ਨਹੀਂ ਹੋਣ ਲੱਗਾ, ਕੀ ਪਤਾ ਚੱਕ ਹੋ ਜਵੇ।
ਮੁੰਡੇ ਦਾ ਭਾਰ ਹੀ ਬਹੁਤ ਆ, ਭਾਰ ਹੀ ਬਹੁਤ ਆ।
ਹੈ ਬਾਹਰ ਪੂਰੇ ਆ, ਡਾਬੂ ਆ ਟਰਾਲੀ।
ਮੈਂ ਕਿਹਾ ਮੁੰਡੇ ਦਾ ਤਾਂ ਹੀ ਬਣਾ ਲਿਆ।
ਤੇ ਫੇਰ ਜਾਂਦੇ ਆ।
ਓਏ ਉੱਤਰ ਜਾ।
ਇੱਧਰ ਲੱਗੇ ਟਰਾਲੀ, ਕਰੋ ਚੈੱਕ ਮਿੱਤਰੋ। ਮੇਰਾ ਨਾਲੇ ਨਾ ਥੋੜ੍ਹਾ ਜਿਹਾ ਆਪਣੇ ਵਲੌਗ ਲੇਟ ਹੋਏ ਆ, ਤਿੰਨ ਚਾਰ ਦਿਨ ਥੋੜ੍ਹਾ ਜਿਹਾ ਕੰਮ ਜਿਹਾ ਪੈ ਗਿਆ ਸੀ ਮੈਨੂੰ, ਤਾਂ ਕਰਕੇ ਵਲੌਗ ਆਪਣੇ ਕੋਲ ਸ਼ੂਟ ਹੋਏ ਨਹੀਂ। ਤੇ ਅੰਮੀ ਤੋਂ ਜਾਣ ਦਾ ਟਰੈਕਟਰ ਲਾ ਕੇ ਇੱਥੇ ਆਪਾਂ ਦੋ ਟਰੈਕਟਰ ਤਾਂ ਨਹੀਂ ਪਾਏ ਕਿ ਮੋੜਨ ਵੇਲੇ ਔਖਾ ਹੋਇਆ ਸੀ, ਟਰਾਲੀ ਮੋੜਨੀ ਨਹੀਂ ਸੀ ਤੇ ਟਰੈਕਟਰ ਸੀਗੇ ਦੋ ਤਾਂ ਕਰਕੇ, ਤੇ ਰਾਹ ਤਾਂ ਪੱਧਰਾ ਸੀ ਤਾਂ ਕਰਕੇ ਇੱਕ ਹੀ ਪਾਇਆ ਆਪਾਂ। ਨਾ ਹੂੰ ਚੱਲਦੇ ਹਾਂ
ਪਾਣਾ ਕਿੱਥੋਂ ਆ?
ਅੱਗੇ ਪਾਉਣਾ, ਅੱਗੇ ਉਹ ਮੋੜ ਤੋਂ ਅੱਗੇ।
ਮੋੜ ਮੁੜ ਕੇ।
ਹਾਂ ਤੇ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਾਰਿਆਂ ਨੇ, ਜਿਹੜਾ ਜਿਹੜਾ ਭਰਾ ਵਲੌਗ ਦੇਖਦਾ। ਤੇ ਮੇਰਾ ਭਰਾ ਸਾਰਿਆਂ ਨੂੰ ਦੱਸਿਓ ਕਮੈਂਟ ਦੇ ਵਿੱਚ ਕਿੱਥੋਂ ਕਿੱਥੋਂ ਤੁਸੀਂ ਵਲੌਗ ਦੇਖਦੇ ਆਪਣੇ, ਤੇ ਉਹਨਾਂ ਪਤਾ ਲੱਗ ਜਾਂਦਾ ਕਿ ਹਾਂ ਕਿੱਥੋਂ ਕਿੱਥੋਂ ਭਰਾ ਜੁੜੇ ਆ ਆਪਣੇ ਨਾਲ। ਤੇ ਹੁਣ ਚੱਲਦੇ ਹਾਂ, ਹੁਣ ਆਪਾਂ ਮੋੜ ਕੱਢ ਕੇ ਟਰੈਕਟਰ ਪਾਵਾਂਗੇ ਕਿਉਂਕਿ ਰਾਹ ਖਰਾਬ ਆ। ਇਹ ਚਿੱਕੜ ਕਰਕੇ ਪਾਉਣ ਲੱਗੇ ਆ, ਖਰਾਬ ਕਰਕੇ ਨਾ ਤਾਂ ਹੈਂ।
ਮੈਂ ਕਿਹਾ ਉਦਾਂ ਤਾਂ ਝੋਟੇ ਨੇ ਇਕੱਲੇ ਨੇ ਕੱਢ ਹੀ ਲਿਆਉਣੀ ਸੀ।
ਆਹੋ, ਇਹ ਉੱਪਰ ਤਾਰ ਲੱਗ ਜਾਂਦੀ ਪਈ ਆ। ਲਿਆ ਲਿਆ ਉੱਪਰ ਪਹਿਲਾਂ ਤਾਰ ਫਸ ਗਈ ਸੀ ਉੱਥੇ।
ਤੇ ਵੇਟ ਵੋਟ ਟਰਾਲੀ ਦਾ ਇੰਨਾ ਹੈ ਨਹੀਂ ਗੰਨੇ ਦਾ, ਗੰਨੇ ਦਾ ਵੇਟ ਨਹੀਂ ਜਾਣੀ ਭੁੱਖ ਪੜੀ ਇੱਕ ਸੌ ਅੱਸੀ ਜ਼ਿਆਦਾ ਨਹੀਂ ਗੰਨਾ, ਪਰ ਉਹੀ ਮਿੱਟੀ ਕਰਕੇ ਰਿਸਕ ਨਹੀਂ ਲੈਣਾ ਆਪਾਂ ਤਾਂ ਕਰਕੇ ਹਨਾ।
ਹੈ ਆਹੋ, ਇੰਨਾ ਕੀ ਆ।
ਤੋ ਆ ਪਿੱਛੇ ਕਰ ਲਿਆ ਕਰ ਥੋੜਾ।
ਨਾ ਆਪਾਂ ਕੱਢਾਂਗੇ ਟੋਕਨ। ਇੱਧਰ ਲਾ ਦੇ, ਇੱਧਰ ਲਾ ਦੇ। ਇਹ ਵਿੱਚ ਹੀ ਪਾ ਦੇ, ਵਿੱਚ ਹੀ ਪਾ ਦੇ।
ਇੱਥੇ ਇਹਦੇ ਵਿੱਚ ਪਾਵਾਂ ਗੁੱਲੇ ਚ, ਗੁੱਲੇ ਦੇ ਵਿੱਚ ਹੀ।
ਆ ਜਾ। ਤੇ ਹੁਣ ਅੱਗੇ ਉਹਨੇ ਆਪੇ ਲੈ ਜਾਣੀ ਆ, ਗਿਰਾ ਪੱਧਰਾ ਹੀ ਉੱਥੇ ਸੀਗਾ ਟੋਇਟਾ ਇਹ। ਤੇ ਹੁਣ ਆਪਾਂ ਕੱਢਾਂਗੇ ਟਰੈਕਟਰ ਤੇ ਉਦੋਂ ਲੱਗੇ ਸੀ ਟਰਾਲੀ ਗੁੱਬਣ, ਆਦਾ ਕਿ ਮਿੱਟੀ ਪੂਰੀ ਚੁੰਬੜ ਕੇ, ਟੋਆ ਵੱਡਾ ਸੀਗਾ ਉੱਥੇ।
ਗਿੱਲੀ ਮਿੱਟੀ ਹੋ ਗਈ ਨਾ ਮੀਂਹ ਪੈਣ ਕਰਕੇ।
ਹਾਂ, ਭਰਾ ਆਪੇ ਨਾਲ ਆਇਆ, ਕਹਿੰਦਾ ਚਲਾਂਗੇ।
ਏਦਾਂ ਦੇ ਕੰਮਾਂ ਲਈ ਤਾਂ ਟਾਈਮ ਹੀ ਟਾਈਮ ਆ।
ਹਾਂ, ਮੈਂ ਲਿਆ ਫੋਨ ਮਿੱਟੀ ਕੱਢ
ਆਗਾ ਪਤਾ ਨਹੀਂ ਹੁੰਦਾ ਮੋਰੇ ਗੱਡੀ ਕਿੱਥੋਂ ਬੜੀ ਆ, ਇਹ ਸਾਡੀ ਕਾਰ ਪੂਰੀ ਮਿੱਟੀ ਹੁੰਦੀ ਆ।
ਚੱਲਾਂ। ਰਿੰਮਾਂ ਦੀ ਮਿੱਟੀ ਪੂਰੀ ਲੱਗ ਗਈ ਸੀ ਉੱਥੇ ਜਦੋਂ ਟਰਾਲੀ ਸੀ।
ਕੱਲੇ ਨੇ ਏਦਾਂ ਨਾ ਮੀਂਹ ਨਾ ਪਿਆ ਹੁੰਦਾ ਫੇਰ ਲੈ ਆਉਣੀ ਕੱਲੇ ਨੇ।
ਇੱਥੇ ਖਿੱਚੇ ਇੱਕ ਪਾਸੇ ਨੂੰ ਡਿੱਗਦਾ ਆ।
ਹਾਂ
ਦੇਖਦੀ ਦੇਖਦੀ ਆ ਨਹੀਂ
ਇੱਦਾਂ ਕਰਕੇ ਇੱਧਰ ਲਿਆਉਂਦਾ ਇਹ।
ਏਦਾਂ ਨਾ ਦੂਆ ਮਾਰਾ ਉਹਦਾ ਕੱਲਾ ਲੈ ਆਉਂਦਾ ਇਹੋ ਮੀਂਹ ਨਾ ਪਿਆ ਹੋਵੇ ਤਾਂ।
ਆਹੋ, ਚਲੋ ਦਿੱਤੀ ਆਪਾਂ ਤੋਰ ਤੇ ਹੁਣ ਡੈਡੀ ਜਾਊਗਾ ਤੇ ਟਰੈਕਟਰ ਖੜਾ ਕਰਕੇ ਆ ਜਾਣਾ ਤੇ ਆਪਾਂ ਜਾਣਾ ਤੇ ਉਹ ਮੈਂ ਆਪਾਂ ਚੱਲਦੇ ਆਂ। ਟੋ ਇਹ ਸਪੈਸ਼ਲ ਟੋਜ ਤਾਂ ਹੀ ਦੇ ਲਈ ਕਿੰਨਾ ਮੋਟਾ ਲਵਾਇਆ, ਸਹੀ ਹੈ ਨਾ? ਹੁਣ ਆਪਾਂ ਚੱਲਦੇ ਆਂ, ਚਲੋ ਆਪਾਂ ਚੱਲਦੇ ਆ ਘਰ ਨੂੰ ਤੇ ਤੁਹਾਨੂੰ ਦਿਖਾਉਂਦੇ ਆ।
ਤੇ ਆਪਾਂ ਟਰਾਲੀ ਕਢਾ ਕੇ ਆ ਗਏ ਸੀ ਇੱਧਰ ਮਾਮੇ ਕੇ ਭਰਾ ਆਪਣੇ ਕੇ ਫੱਟੀ ਰੱਖੀ ਸੀਗੀ ਆਪਾਂ, ਉਹ ਟਰਾਲੀ ਉਹਦੀ ਛਿੱਲੀ ਸੀ ਆਪਾਂ ਇੱਥੇ ਪਿੰਡੀ, ਤੇ ਫੱਟੀ ਆਪਾਂ ਲੈ ਕੇ ਗਏ ਨਹੀਂ ਤੇ ਮੈਂ ਕਿਹਾ ਚੱਲ ਜਾਂਦੇ ਵੇਲੇ ਫੱਟੀ ਲੈ ਜਾਈਏ। ਤੇ ਭਰਾ ਆਇਆ ਆਪਣਾ, ਇਹ ਸਕਦੇ ਆ। ਚੱਕ ਚੱਕ ਲੈ ਕਦਨਾ ਕਹਿੰਦਾ ਤੂੰ ਵੀ ਫੜ ਫੜ ਲਾ।
ਆਹੋ, ਬਾਹਾਂ ਫੁਲਾ ਦੇ ਮੇਰੀਆਂ।
ਨਹੀਂ ਨਹੀਂ, ਇਹ ਕਿਹੜੀ ਭਰੀ ਇੰਨੀ?
ਹੁਣ ਚੁੱਕ।
ਨਹੀਂ, ਭਰਾ ਨੇ ਰੱਖੀ ਅੰਦਰ ਰੱਖੀ ਸੀ ਬੰਦੇ ਨੇ।
ਚੱਲ ਫੇ ਯਾਰ, ਟਾਈਮ ਹੈ ਨਹੀਂ ਜਸ਼ਨ ਸ਼ਾਮ ਨੂੰ ਮਰਿਆ ਪਿਆ।
ਉਹ ਠੀਕ ਹੈ ਭਾਈ, ਹੋਰ ਠੀਕ ਠਾਕ ਹੈ? ਤੇ ਪੈਰ ਖੜਾ ਉੱਥੇ।
ਉਹ ਠੀਕ ਹੈ ਜੀ।
ਚਲੋ ਆਪਾਂ ਚੱਲਦੇ ਆਂ।
ਬਾਲਾ ਟੋਜਣ ਯਾਰ, ਨਟ ਗਿਆ ਹੋਣਾ ਯਾਰ, ਕਿਹੜੀਆਂ
ਟੋਚਨ
ਆ ਵਧੀਆ ਏਦਾਂ ਪੈਰ ਰੱਖ।
ਗੱਲਾਂ।
ਟੋਚਨ ਕਹਿੰਦਾ ਇਹਨਾਂ ਹੁਣ ਉਹ ਖਿੱਲਰ ਜਾਣਾ, ਦੋਵੇਂ ਪਾਸੇ ਐਂ ਹੋ ਜਾਣੇ ਆ।
ਹੁਣ ਦੇਖ ਲਈ।
ਕਿਹੜਾ ਭਲਾ ਤੂੰ ਪੁਰਾਣਾ ਖੁੰਡਿਆ ਉਹ ਲੈ ਨਾ ਖਿੱਚ।
ਸਕੋਰ ਨਾ ਉਹ ਜਿਹੜਾ ਖੜਾ ਬਣਾਉਣਾ ਵਿੱਚ ਦੋ ਟਹਿਣੀਆਂ ਕਰਕੇ ਉਹਦੇ ਕਿਹਦਾ ਟੋਚਨ ਪਾਉਣਾ ਆ?
ਉਹਦੇ ਨਹੀਂ ਹੁੰਦੇ। ਉਹ ਵੀ ਉਹ ਵੀ ਕਿਸੇ ਟਾਈਮ ਹਾਲੈਂਡ ਵਾਂਗੂ ਮਸ਼ਹੂਰ ਸੀਗਾ।
ਉਹ ਆਹੋ, ਉਹ ਕਿੱਥੇ ਪੈਂਤੀ ਹੋਰਸ ਪਾਵਰ ਹੈ, ਕਿੱਥੇ ਸੱਠ ਹੋਰਸ ਪਾਵਰ ਹੈ, ਫਰਕ ਨਹੀਂ।
ਪੈਂਤੀ ਸੱਠ ਦਾ ਅੱਧ ਕਰ ਦੇਣਾ ਉਹਨੇ।
ਕੋਈ ਨਾ, ਚੱਲ ਠੀਕ ਆ, ਚੱਲਦੇ ਆਂ ਆਪਾਂ।
ਓਕੇ।
ਚਲੋ ਬ੍ਰਦਰ, ਗੱਡੀ ਆ ਪਿੱਛੇ।
ਉਹ ਕਾਨ ਭਾਈ ਕੈਸੇ ਹੋ?
ਉਹ ਟਰੈਕਟਰ ਦੀ ਆਵਾਜ਼ ਜ਼ਿਆਦੀ ਸੀ ਤਾਂ ਕਰਕੇ ਉਹਦੀ ਆਵਾਜ਼ ਸੁਣੀ ਨਹੀਂ।
ਉਹ ਤਾਂ ਨੇ ਚੱਕਿਆ ਹੱਥ।
ਅੱਛਾ, ਉਹਨੇ ਬੁਲਾਇਆ ਅੱਗੇ। ਰੇਸ ਦੇ, ਰੇਸ ਰੇਸ ਕੜਾ।
रेस देने के बाद तुरंत खींच दिया रे हैं।
ਮੈਂ ਆ ਗਿਆ ਸੀਗਾ ਘਰੇ ਤੇ ਆ ਕੇ ਤੁਹਾਨੂੰ ਵੱਢਣ ਲੱਗਿਆ ਮੈਂ ਪੱਠੇ। ਕਰੋ ਚੈੱਕ, ਆ ਵੀ ਖੇਤ ਤੂੰ ਹੀ ਕਰਨਾ ਆ ਇੱਥੇ ਹੈਂ
ਪੱਠੇ ਬਣਾਉਣ ਆਏ ਆ।
ਹੈਂ ਪੱਟੇ ਪੱਟੇ ਖੜਾ ਹੀ ਆ। ਤੇ ਕਿੱਦਾਂ ਕਰੀ ਜਾਂਦਾ ਕਿ ਇਹ ਸਰੋਂ ਵੱਢੀ ਜਾਂਦਾ ਆ ਮਤਲਬ ਦਾਤੀ ਨਾਲ, ਤੇ ਮੈਂ ਦਾਤਰ ਨਾਲ ਪੱਠੇ ਪੱਠੇ ਵੱਢੀ ਜਾਂਦਾ ਆ। ਤੇ ਇਹਨੇ ਫਿਰ ਜਲਦੀ ਪੱਠੇ ਵੱਢ ਹੋ ਜਾਂਦੇ ਆ, ਤਾਂ ਕਰਕੇ। ਕਰੋ ਚੈੱਕ, ਮੇਰੇ ਨਾਲ ਜਿੱਦਾਂ ਇੱਕ ਕੱਪੜਾ ਸਰੋਂ ਤੋਂ ਹੀ ਨਹੀਂ ਸਾਰੀ ਹਨਾ, ਮੋਟੀ ਮੋਟੀ ਵੱਢ ਲਾ। ਆਹ ਸਰੋਂ ਨੂੰ ਇੱਦਾਂ ਨਾ ਪੱਠੇ ਇੱਦਾਂ ਹੋ ਜਾਂਦੇ ਪਿੱਛੇ, ਦੇਖ ਪਿੱਛੇ ਪੱਠੇ।
ਉਹ ਠੀਕ ਹੈ।
ਹੂੰ ਦਾਤੀ ਦੇ ਦੇ, ਐਵੇਂ ਹੱਥ ਤੇ ਲਵਾ ਲੂੰਗਾ ਦਾਤੀ। ਤੂੰ ਹੀ ਕਰਨੀ ਦਾਤੀ?
ਨਹੀਂ ਯਾਰ।
ਤੈਨੂੰ ਪੱਠੇ ਵੱਢਣੇ ਆਉਂਦੇ ਆ?
ਆਂਦੇ ਆ।
ਕਿੰਨੇ ਕੁ ਆਉਂਦੇ ਆ?
ਡਾਡੇ।
ਹੈਂ, ਜ਼ਿਆਦੇ ਆਉਂਦੇ ਆ?
ਡਾਡੇ। ਹਾਂ।
ਠੀਕ ਹੈ। ਪੀਲਾ ਪੀਲਾ ਕੇ ਥੱਲੇ ਪੈ ਗਿਆ ਨਾ ਪੱਠਿਆਂ ਦੇ ਵਿੱਚ ਆ, ਪੀਲਾ ਪੀਲਾ ਜਿਹਾ।
ਹੂੰ ਇਹ ਚੁਣਨਾ।
ਉਹ ਸਰੋਂ ਛੱਡ ਦਿੰਦੇ ਆ। ਹੂੰ ਚੱਲ ਫਿਰ ਤੁਸੀਂ।
ਵੀਰੇ ਥੱਲੇ ਵੱਧ ਦੀ।
ਹੈਂ?
ਥੱਲੇ।
ਥੱਲੇ ਵੱਡਾ।
ਹਾਂ।
ਇਹ ਥੱਲੇ ਜ਼ਿਆਦੇ ਵੱਢਦੇ ਪੱਟੇ ਹੋਣੇ ਨੇ ਫਿਰ।
ਥੱਲੇ ਵੱਧ ਦੀ।
ਕੀ ਕੀ ਥੱਲੇ ਕੀ ਵੱਢਣਾ?
ਫਤਿਹ।
ਪੱਟੇ ਵੱਢੇ ਥੱਲੇ?
ਹਾਂ।
ਹੈਂ?
ਥੱਲੇ।
ਪੂਰੀ ਥੱਲੇ ਆ?
ਹਾਂ।
ਚੱਲ ਠੀਕ ਹੈ, ਮੈਨੂੰ ਵੱਢ ਦਾਂਗੇ। ਜਿਹੜੀ ਆਹ ਸਰੋਂ ਚੱਕ ਕੇ ਸਾਈਡ ਤੇ ਰੱਖ ਦੇਣਾ ਵਾਲੀ ਤੋ ਸਰੋਂ ਵੱਖਰੀ ਕਰ ਲੈਣੇ ਆਪਾਂ, ਉਹ ਵੀ ਵੱਢਦੇ ਸਰੋਂ।
ਕਸ਼ ਆ ਥੱਲੇ ਵੱਧ ਥੱਲੇ। ਵੀਰੇ ਥੱਲੇ ਵੱਧ ਦੀ।
ਸਰੋਂ ਚੱਕ। ਹੈਂ?
ਥੱਲੇ ਥੱਲੇ।
ਤੇ ਸਾਰਿਆਂ ਨੇ ਵੀਡੀਓ ਲਾਈਕ ਕਰ ਦਿਓ ਤੇ ਜਿਹੜੀ ਮਾੜੀ ਮੋਟੀ ਸਾਡੇ ਵੀਡੀਓ 'ਚ ਬਲੌਗ 'ਚ ਕਮੀ ਹੁੰਦੀ ਆ, ਉਹ ਦੱਸਦਿਆ ਕਰੋ।
ਛੋਟੂ ਦਾਦੀ ਦੇ
ਓਏ ਨਵੇਂ ਨਵੇਂ ਬਲੌਗ ਆ ਸ਼ੁਰੂ ਕੀਤੇ ਆਪਾਂ, ਤੁਹਾਨੂੰ ਪਤਾ ਜੀ ਸਾਰਿਆਂ ਨੂੰ, ਤੇ ਹੌਲੀ ਹੌਲੀ ਸੁਧਾਰ ਹੋਣਾ ਵੀਡੀਓ ਦੇ ਵਿੱਚ।
ਛੋਟੂ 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 ਛੋਟੂ।
ਤੇ ਵੱਡੀ ਵੱਡੀ ਕੋਈ ਨਾ।
ਹਾਂਜੀ।